ਅੱਜ ਮਿਲਣਾ ਸੀ ਬਾਈ ਆਪਾਂ।
ਹਾਂਜੀ, ਤੇ ਬਸ ਰੱਬ ਨੇ ਲਿਖੀ ਸੀ ਜੀ ਇੱਥੇ ਰਜਿਸਟਰ ਤੇ ਚਾੜੀ ਗਈ ਸੀ ਵੀ ਭਾਈ ਇੱਥੇ ਹੀ ਮਿਲਣਾ ਆ ਕੇ।
ਥਾਂ ਲਿਖੀ ਹੁੰਦੀ ਆ ਨਾ ਜਿਹੜੀ ਇੱਥੇ ਹੀ ਮਿਲਣਾ।
ਹਾਂਜੀ,
ਆਪਾਂ ਟਰੈਕ ਐਂਡ ਟ੍ਰੇਲ ਤੇ ਆ ਕੇ ਖੜਨਾ ਸੀ ਦੋਵਾਂ ਨੇ।
ਹਾਂਜੀ ਹਾਂਜੀ ਬਾਈ, ਬਹੁਤ ਧੰਨਵਾਦ ਜੀ।
ਠੀਕ ਆ ਯਾਰ, ਲਵ you by.
Bhai ji, love you to. 17 ਜਨਵਰੀ ਦਿਨ ਹੈਗਾ ਜੀ ਅੱਜ ਸ਼ਨੀਵਾਰ ਤੇ ਸਾਲ 2026 ਆ ਜੀ। ਤੇ ਸਵੇਰੇ ਸਵੇਰੇ ਕਰ ਲਿਆ ਮੋਟਰਸਾਈਕਲ ਤਿਆਰ ਭਾਈ ਆਪਾਂ ਤੇ ਬਠਿੰਡੇ ਵੱਲ ਜਾਣ ਲਈ ਵੀ ਸਾਈਕਲ ਚੱਕ ਕੇ ਲਿਆਉਣਾ ਗਾ। ਉਹ ਹਾਂ ਮਾਣੀ ਸਿਆਂ, ਕੀ ਹਾਲ ਆ?
ਵਧੀਆ ਬਾਈ ਵਧੀਆ, ਤੂੰ ਦੱਸ।
ਠੀਕ ਹੈ?
ਹਾਂ ਹਾਂ ਬਾਈ।
ਹੋਇਆ ਤੁਹਾਡੇ ਵਾਲਾ ਤਿਆਰ?
ਹਾਂ ਹਾਂ, ਹੋਈ ਜਾਂਦਾ।
ਆ ਜਾਓ ਸਾਹਿਬ ਜੀ। ਚੱਲ
ਬੂਟ ਪਾਵਾਂ ਕਿ ਨਾ ਯਾਰ?
ਪਾਲਾ, ਮੈਂ ਕਿਹਾ ਪੈਰਾਂ ਨੂੰ ਠੰਡ ਲੱਗੂਗੀ।
ਚੱਲ ਫਿਰ ਬੂਟ ਪਾ ਲੈਂਦੇ ਹਾਂ।
ਹੋਰ ਮੁੜ ਕੇ ਠੰਡ ਜਾ ਕੇ ਮੂੰਹ ਜਾਂ ਟੇਢਾ ਕਰੀ ਜਾਏਗਾ, ਕਿਉਂਕਿ ਜਾਂਦੀ ਠੰਡ ਮਾਰ ਦਿੰਦੀ ਆ ਬੰਦੇ ਨੂੰ। ਤੇ ਪਾਲਾ ਬੂਟ ਫਿਰ।
ਬਾ ਬੂਟ ਪਾ ਲਾਂ ਮੈਂ।
ਠੀਕ ਹੈ। ਤੇ ਇਹਦੇ ਨਾਲ ਹੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਚੱਲ ਪਿਆ ਭਾਈ ਹੁਣ ਆਪਾਂ ਜਾਣਾ ਬਠਿੰਡੇ ਵੱਲ ਨੂੰ ਤੇ ਬਠਿੰਡੇ ਤੋਂ ਆਪਣਾ ਚੱਕ ਕੇ ਲਿਆਉਣਾ ਸਾਈਕਲ। ਤੇ ਸਾਈਕਲ ਆਪਣਾ ਸਰਵਿਸ ਵਾਸਤੇ ਉੱਥੇ ਬਠਿੰਡੇ ਖੜਾਇਆ ਹੋਇਆ ਸੀਗਾ ਤੇ ਕਾਠੀ ਕੂਠੀ ਵੀ ਆਪਾਂ ਉਹਦੀ ਲਵਾ ਲਈ ਆ। ਤੇ ਸਰਵਿਸ ਸੀਗੀ, ਕਾਠੀ ਸੀਗੀ ਲਵਾਉਣ ਵਾਲੀ, ਕਿਉਂਕਿ ਜਿਹੜੀ ਪਿੱਛੇ ਵਾਲੀ ਕਾਠੀ ਸੀ ਉਹ ਉਖਲੀਆਂ ਦੇ ਵਿੱਚ ਵੱਜ ਵੱਜ ਕੇ ਟੁੱਟ ਜਾਂਦੀ ਸੀਗੀ। ਉਹ ਦੂਜੀ ਸੀਗੀ ਐਲੂਮੀਨੀਅਮ ਵਾਲੀ ਸੀਗੀ ਤੇ ਆਪਾਂ ਲੋਹੇ ਵਾਲੀ ਵੀ ਪੁੱਛੀ ਸੀਗੀ, ਪਰ ਆਪਾਂ ਨੂੰ ਮਿਲੀ ਨਹੀਂ। ਕਹਿੰਦੇ ਬਾਈ ਉਹ ਇੱਥੋਂ ਨਹੀਂ ਮਿਲਦੀ ਤੇ ਉਹ ਜਾਂ ਪੱਕੇ ਸਟੋਰ ਤੋਂ ਮਿਲੂਗੀ ਜਾਂ ਇਹਨਾਂ ਦੇ ਫਾਇਰਫੌਕਸ ਦੇ ਤੁਹਾਨੂੰ ਸਟੋਰ 'ਤੇ ਜਾਣਾ ਪਊਗਾ ਤੇ ਆਪਣੇ ਬਠਿੰਡੇ ਉਹ ਸਟੋਰ ਹੈ ਨਹੀਂ ਗਾ ਜੀ। ਤੇ ਫਿਰ ਆਪਾਂ ਉਹੀ ਦੁਬਾਰੇ ਲਵਾ ਲਈ ਹੈ ਜੀ, ਪਰ ਉਹਦੇ ਨਾਲੋਂ ਵਧੀਆ ਕੁਆਲਿਟੀ ਦੀ ਹੈ ਇਹ ਜਿਹੜੀ ਆਪਾਂ ਹੁਣ ਸ਼ੀਟ ਲਵਾਈ ਹੋਈ ਆ। ਤੇ ਬਾਕੀ ਸਭ ਕੁਝ ਤੁਹਾਨੂੰ ਸਾਈਕਲ ਦਾ ਆਪਾਂ ਦਿਖਾਈ ਦੇਵਾਂਗੇ ਹਨਾ, ਵੀ ਕੀ ਕੁਛ ਆਪਾਂ ਬਦਲਵਾਇਆ ਗਿਆ ਸਾਈਕਲ ਦੇ ਵਿੱਚ। ਤੇ ਹੁਣ ਪਾ ਲੈਣ ਦੋ ਮੁੰਡੇ ਨੂੰ ਬੂਟ ਜੀ ਤੇ ਫਿਰ ਚੱਲਦੇ ਹਾਂ ਜੀ। ਪਹੁੰਚ ਗਏ ਜੀ ਆਪਾਂ ਬਾਈਕ ਕੋਲੇ ਦੁਕਾਨ ਤੇ, ਤੇ ਸਾਈਕਲ ਆਪਣਾ ਬਿਲਕੁਲ ਤਿਆਰ ਖੜਾਇਆ ਪਿਆ ਸੀਗਾ। ਇੱਕ ਕਮੀ ਸੀਗੀ ਸਾਈਕਲ ਦੇ ਵਿੱਚ, ਆਹ ਜਿਹੜਾ ਆਪਣਾ ਵਾਲਾ ਪਹਿਲਾਂ ਵਾਲਾ ਸਟੈਂਡ ਸੀਗਾ ਜੀ, ਉਹ ਥੋੜ੍ਹਾ ਸੈਂਟਰ ਦੇ ਵਿੱਚ ਲੱਗਿਆ ਹੋਇਆ ਹੈਗਾ। ਇਸ ਕਰਕੇ ਜਿਹੜਾ ਸਾਈਕਲ ਆਪਾਂ ਖੜਾਉਂਦੇ ਸੀ ਤੇ ਪਿੱਛੇ ਵਜਨ ਹੁੰਦਾ ਸੀ, ਡਿੱਗ ਪੈਂਦਾ ਸੀ ਬਾਈ ਉਹ ਸਾਈਕਲ, ਬੈਲੈਂਸ ਜਿਹਾ ਬਣਦਾ ਨਹੀਂ ਸੀ ਸਾਈਕਲ ਦਾ। ਤੇ ਤਾਂ ਕਰਕੇ ਬਈ ਫਿਰ ਇੱਕ ਸਟੈਂਡ ਆਪਾਂ ਹੋਰ ਲਵਾ ਲੈਂਦੇ ਹਾਂ। ਇੱਥੇ ਲੱਗ ਜੂਗਾ ਬਈ, ਇੱਥੇ ਲੱਗੂਗਾ ਨਾ?
ਹਾਂ, ਇੱਥੇ ਆ ਜਾਣਾ ਆ ਪੱਤੀ ਇੱਥੇ ਆ ਜੂਗੀ ਇਹ।
ਆ ਇੱਥੇ ਲੱਗ ਜੂਗਾ ਇਹ, ਸਪੋਰਟ ਜੀ ਬਣ ਜੀ ਰਹੂਗੀ ਨਾ। ਤੇ ਬਾਈ ਆਏ ਨਹੀਂ ਫਿਰ ਅੱਜ?
ਅੱਜ ਆਏ ਸੀਗੇ ਬਾਈ, ਕੋਈ ਕੰਮ ਪੈ ਗਿਆ, ਚਲਾ ਗਿਆ। ਹੁਣੀ ਆਉਣਗੇ ਠਹਿਰ ਕੇ ਜੀ।
ਅੱਛਾ ਠੀਕ ਹੈ, ਬਾਈ ਨੂੰ ਤਾਂ ਚੱਲ ਫੋਨ ਕਰ ਲੈਂਦੇ ਹਾਂ। ਤੇ ਹੁਣ ਓਕੇ ਵਾਲੀ ਗੱਲ ਕਰਤੀ ਇਹਨੂੰ ਜੀ, ਵਧੀਆ ਚੱਲ ਜੋ ਆਪਣਾ।
ਜਮਾ ਓਕੇ ਰਿਪੋਰਟ ਜਮਾ, ਮੈਂ ਕਿਹਾ ਪੂਰਾ।
ਬਾਈ ਨੇ ਬਾਈ ਜਦੋਂ ਆਪਾਂ ਸਾਈਕਲ ਤੇ ਖੜਾ ਕੇ ਗਏ ਸੀਗੇ ਤੇ ਉਦੋਂ ਬਾਈ ਨੇ ਕਿਹਾ ਸੀ, ਕਹਿੰਦੇ ਹੁਣ ਫੋਟੋ ਖਿੱਚ ਲਓ ਤੇ ਜਦੋਂ ਸਰਵਿਸ ਹੋ ਗਈ ਤੇ ਤੁਸੀਂ ਫੇਰ ਫੋਟੋ ਖਿੱਚ ਲਿਓ। ਤੇ ਐਂ ਲੱਗਦਾ ਬਈ ਜਿਵੇਂ ਹੁਣੀ ਨਵਾਂ ਕਢਾਇਆ ਹੋਵੇ। ਵਧੀਆ ਪਾਲਿਸ਼ ਪੂਲਿਸ਼ ਮਾਰ ਕੇ ਬਾਈ ਨੇ ਖੜਾਇਆ ਹੋਇਆ ਸੀ ਪੂਰਾ ਵਧੀਆ ਕਰਕੇ। ਤੇ ਬਾਈ ਕਹਿੰਦਾ ਹੁਣ ਤੁਸੀਂ ਇੱਕ ਵਾਰੀ ਟਰਾਇਲ ਲੈ ਆਓ ਜਾ ਕੇ। ਲਿਆ ਟਰਾਇਲ ਫਿਰ, ਮੈਂ ਤਾਂ ਇੱਕ ਵਾਰੀ ਲੈ ਆਇਆ।
ਹਾਂ, ਮੈਂ ਜਾਣਾ ਇੱਧਰ, ਮੈਂ ਆਪ ਤੱਕ
ਹਾਂ, ਵਧੀਆ ਕਰਤਾ ਬਾਈ ਨੇ, ਓਕੇ ਵਾਲਾ ਕੰਮ ਕਰਤਾ ਤੇ ਰੈਲਾ ਰੂਲਾ ਵੀ ਹੋ ਗਿਆ। ਜਾ ਜਾ ਇੱਧਰ ਹੀ ਦਿਆ, ਅਜੀਤ ਰੋਡ ਤੇ ਗੇੜਾ ਦੇ ਆ ਇੱਕ ਹੁਣ।
ਜਾਣਾ ਇੱਧਰਲੇ ਪਾਸੇ ਜਾ ਕੇ ਇੱਧਰ ਹੀ ਜਾਣਾ।
ਹਾਂ ਜਾ ਜਾ, ਦੇਖ ਦੇਖ ਦੇਖ। ਇਹ ਭਾਈ ਆਪਣੇ ਬਠਿੰਡੇ ਦਾ ਅਜੀਤ ਰੋਡ ਆ, ਜਿੱਥੇ ਆਈਲੈਟਸ ਦੀਆਂ ਕਲਾਸਾਂ ਲੱਗਦੀਆਂ ਨੇ। ਪੂਰੀ ਰੌਣਕ ਹੁੰਦੀ ਸੀ ਪਹਿਲਾਂ ਤੇ ਹੁਣ ਤਾਂ ਘਟ ਗਈ ਆ ਰੌਣਕ ਰੌਣਕ, ਕਿਉਂਕਿ ਜਿਹੜੇ ਬਾਹਰ ਵਾਲੇ ਵੀਜ਼ੇ ਦੇਣੋਂ ਬੰਦ ਕਰ ਚੁੱਕੇ ਆ। ਕਿਵੇਂ ਦਿਆ ਗੇੜਾ, ਕਿਵੇਂ ਲੱਗਿਆ?
ਜਮਾ ਓਕੇ ਵਾਲਾ ਕੰਮ ਹੀ ਆ।
ਠੀਕ ਕਰਤਾ ਨਾ ਹੁਣ ਬਾਈ ਨੇ?
ਜਮਾ ਹਾਂ।
ਤੂੰ ਇੱਕ ਵਾਰੀ ਪਹਿਲਾਂ ਵੀ ਚਲਾਇਆ ਸੀ ਨਾ ਜਦੋਂ ਆਪਾਂ ਘਰੇ ਖੜਾ ਸੀ।
ਹੁਣ ਸਹੀ ਆ, ਹੁਣ ਪਹਿਲਾਂ ਨਾਲੋਂ ਫਰਕ ਪੂਰਾ ਹੀ।
ਸਰਵਿਸ ਕਰਤੀ ਨਾ ਹੁਣ।
ਹਾਂ, ਰੈਲਾ ਹੋ ਗਿਆ ਅੱਗੇ ਨੂੰ, ਰੈਲਾ ਹੋ ਗਿਆ ਬਾਹਲਾ।
ਸਰਵਿਸ ਕਰਨ ਵਾਲੇ ਹੈ। ਹਾਂ, ਰੈਲਾ ਹੋ ਜਾਂਦਾ।
ਵਧੀਆ ਚੱਲ।
ਹਾਂ, ਤੇ ਬਈ ਜਦੋਂ ਸਰਵਿਸ ਕਰਦੇ ਆ ਸਾਰਾ ਕੁਝ ਪੱਟਾ ਖੋਹੀ ਕਰਦੇ ਆ ਸਾਰੇ ਇਹਨਾਂ ਦੀ ਨਟਾਂ ਨੋਟਾਂ ਦੀ, ਤੇ ਸਾਰਾ ਕੁਝ ਫਿਰ ਓਕੇ ਵਾਲਾ ਕੰਮ ਕਰ ਦਿੰਦੇ ਆ ਬਾਅਦ ਚ। ਦੁਕਾਨ ਤੇ ਬੈਠਣ ਨੂੰ ਆਪਾਂ ਨੂੰ ਪਹਿਲਾਂ ਹੀ ਬਹੁਤ ਟਾਈਮ ਹੋ ਗਿਆ ਸੀਗਾ ਜੀ, ਤੇ ਘਰੋਂ ਜਿਹੜਾ ਰੋਟੀ ਪਾਣੀ ਆਪਾਂ ਖਾ ਕੇ ਨਹੀਂ ਆਏ ਸੀਗੇ। ਤੇ ਰੋਟੀ ਪਾਣੀ ਵੀ ਇੱਥੇ ਬਾਹਰਲੇ ਪਾਸੇ ਢਾਬਾ ਸੀਗਾ ਬਈ, ਉੱਥੋਂ ਰੋਟੀ ਪਾਣੀ ਆਪਾਂ ਖਾ ਆਏ ਸੀਗੇ। ਤੇ ਬਾਈ ਪਹਿਲਾਂ ਹੈ ਨਹੀਂ ਸੀਗੇ, ਬਾਈ ਹੁਣ ਆਇਆ ਜੀ। ਤੇ ਬਾਈ ਦੀ ਉਡੀਕ 'ਚ ਆਪਾਂ ਬੈਠੇ ਸੀਗੇ ਵੀ ਬਾਈ ਆਪ ਆਊਗਾ ਤੇ ਜਿਹੜਾ ਸਮਾਨ ਸਮੂਨ ਹੋਰ ਇਹਦਾ ਪਾਉਣ ਕੱਢਣ ਪਾਉਣ ਵਾਲਾ ਹੋਇਆ ਤੇ ਆਪੇ ਦੇਖ ਲਿਓ ਨਾ ਬਾਈ ਆ ਕੇ। ਤੇ ਉਹ ਆਇਆ ਬਾਈ ਹੁਣੇ, ਤੇ ਬਾਈ ਨੇ ਆ ਕੇ ਬਾਈ ਹੋਰ ਹੀ ਗੱਲ ਦੱਸੀ ਆ ਵੀ ਕਹਿੰਦੇ ਘੁੱਦਾ ਬਾਈ ਜੀ ਆ ਰਹੇ ਆ ਆਪਣੀ ਦੁਕਾਨ ਦੇ ਉੱਪਰ, ਤੇ ਘੁੱਦਾ ਬਾਈ ਜੀ ਦਾ ਸਾਈਕਲ ਵੀ ਇੱਥੇ ਸਰਵਿਸ ਲਈ ਆਇਆ ਹੋਇਆ ਹੈਗਾ, ਤੇ ਉਹ ਇੱਥੇ ਖੜਾ ਹੋਇਆ ਹੈਗਾ। ਤੇ ਬਾਈ ਜੀ ਕਹਿੰਦੇ ਵੀ ਤੁਸੀਂ ਖੜ੍ਹ ਜਾਓ ਅੱਧਾ ਘੰਟਾ ਹਨਾ, ਤੇ ਘੁੱਦੇ ਬਾਈ ਜੀ ਨਾਲ ਮਿਲ ਲਿਓ। ਤੇ ਉਹਨਾਂ ਨੇ ਆਪਾਂ ਨੂੰ ਫੋਨ ਲਾਇਆ ਸੀਗਾ ਵੀ ਜਦੋਂ ਉਹ ਮੁੰਡੇ ਆਏ ਸੀਗੇ ਤੁਹਾਡੇ ਕੋਲ ਤੇ ਸਾਨੂੰ ਤੁਸੀਂ ਫੋਨ ਲਾਉਣਾ ਸੀਗਾ, ਤੇ ਅਸੀਂ ਵੀ ਤੁਹਾਡੀ ਦੁਕਾਨ ਤੇ ਆ ਜਾਂਦੇ, ਨਾਲੇ ਬਾਈਆਂ ਨੂੰ ਮਿਲਦੇ। ਤੇ ਹੁਣ ਆਪਾਂ ਨੂੰ ਬਾਈ ਨੇ ਆ ਕੇ ਗੱਲ ਦੱਸੀ ਆ, ਤੇ ਹੁਣ ਆਪਾਂ ਬਾਈ ਘੁੱਦੇ ਬਾਈ ਜੀ ਨੂੰ ਮਿਲ ਕੇ ਜਾਵਾਂਗੇ, ਕਰਕੇ ਜਾਵਾਂਗੇ ਉਹਨਾਂ ਨਾਲ ਗੱਲਾਂ ਬਾਤਾਂ, ਕਿਉਂਕਿ ਸਭ ਤੋਂ ਪੁਰਾਣੇ ਜਿਹੜੇ ਸਾਈਕਲ ਰਾਈਡਰ ਆ ਤੇ ਆਪਣੇ ਘੁੱਦਾ ਬਾਈ ਜੀ ਆ ਹਨਾ ਜੀ, ਤੇ ਜਿਨ੍ਹਾਂ ਨੂੰ ਦੇਖ ਕੇ ਆਪਾਂ ਸਾਈਕਲ ਚਲਾਉਣ ਲੱਗੇ ਆ। ਤੇ ਹੁਣ ਕਰਾਂਗੇ ਗੱਲਾਂ ਬਾਤਾਂ ਹੁਣ ਤੋਂ ਬਾਈ ਨੂੰ ਜੀ।
ਬੜੇ ਟਾਈਮ ਤੋਂ ਉੱਥੇ ਬੈਠਾ ਜੀ, ਝਾਕੀ ਜਾਂਦਾ ਸੀਗਾ ਗੇਟ ਵੱਲ ਵੀ ਗੇਟ ਕਦੋਂ ਖੁੱਲੂਗਾ, ਤੇ ਗੇਟ ਖੋਲ੍ਹਿਆ ਤੇ ਭਾਈ ਬਾਈ ਜੀ ਆਪਣੇ ਸਾਹਮਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ ਠੀਕ ਠਾਕ ਹੋ ਜੀ?
ਜਿਹੜੇ ਤੁਹਾਨੂੰ ਵੀਰ ਭਰਾ ਦੇਖਦੇ ਆ, ਉਹਨਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਜਿੰਨੇ ਕੁ ਤੁਹਾਨੂੰ ਦੇਖਦੇ ਆ ਜੀ ਨਾ ਜੀ, ਉਹਨਾਂ ਦੇ ਵਿੱਚੋਂ ਹੀ ਸਾਨੂੰ ਦੇਖਦੇ ਆ ਜੀ। ਆਪਾਂ ਨੂੰ ਕਮੈਂਟ ਵੀ ਆਉਂਦੇ ਹੁੰਦੇ ਆ, ਆਪਾਂ ਨੂੰ ਫੋਨ ਵੀ ਲਾ ਕੇ ਬਹੁਤ ਕਹਿੰਦੇ ਆ ਵੀ ਭਾਈ ਵੀ ਘੁੱਦਾ ਜੀ ਜਿਨ੍ਹਾਂ ਦੇ ਰਾਹਾਂ 'ਤੇ ਚੱਲੇ ਸੀਗੇ ਤੇ ਉਹਨਾਂ ਰਾਹਾਂ 'ਤੇ ਤੁਸੀਂ ਆ ਗਏ ਆ, ਤੇ ਬਹੁਤ ਵਧੀਆ ਗੱਲ ਆ ਨਾ ਜੀ। ਤੇ ਹਾਂਜੀ
ਨਹੀਂ ਬਾਈ, ਖੁਸ਼ੀ ਹੁੰਦੀ ਹੈ ਯਾਰ ਜਦੋਂ ਆਪਣੇ ਵੀਰ ਭਰਾ ਮਿਲਦੇ ਆ ਜਿਹੜੇ ਸਾਈਕਲਾਂ ਤੇ ਘੁੰਮਦੇ ਨੇ। ਵੀਰ ਉਹਨਾਂ ਨੇ ਇੰਡੀਆ ਦੇ ਬਹੁਤ ਹਿੱਸੇ ਸਾਈਕਲ ਤੇ ਗਾਏ ਆ ਤੇ ਵਧੀਆ ਮੁਲਾਕਾਤ ਹੋਈ ਬਾਈ ਤੁਹਾਡੇ ਨਾਲ।
ਹਾਂਜੀ ਹਾਂਜੀ। ਮੈਨੂੰ ਬਾਈ ਜੀ ਨੇ ਦੱਸਿਆ ਸੀਗਾ ਜੀ, ਮੈਂ ਤਾਂ ਸਾਈਕਲ ਚੱਕ ਕੇ ਜਾਣ ਲੱਗਾ ਸੀਗਾ ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਮੈਂ ਪੇਮੈਂਟ ਕਰਤੀ ਸੀਗੀ, ਮੈਂ ਕਿਹਾ ਚਲੋ ਮੈਂ ਚੱਲਦਾ ਜੀ।
ਜੀ।
ਬਾਈ ਜੀ ਨੇ ਦੱਸਿਆ ਸੀ, ਕਹਿੰਦੇ ਵੀ ਘੁੱਦਾ ਬਾਈ ਜੀ ਆ ਰਹੇ ਅੱਧੇ ਘੰਟੇ ਤੱਕ।
ਜਿੰਨੇ ਵੀ ਸਾਈਕਲ ਚਲਾਉਂਦੇ ਆ ਨਾ ਬਾਈ, ਸਾਰੇ ਆਹ ਥਾਂ ਤੇ ਜ਼ਰੂਰ ਆਉਂਦੇ ਆ ਬਠਿੰਡੇ ਰਿਸ਼ਵ ਕੋਲੇ।
ਹਾਂਜੀ ਹਾਂਜੀ। ਅੱਛਾ ਜੀ। ਤੇ ਮੈਨੂੰ ਬਾਈ ਜੀ ਨੇ ਦੱਸਿਆ ਸੀਗਾ, ਆਪਣੇ ਗੁਰਬਰਾੜ ਬਾਈ ਜੀ ਨੇ ਜੀ ਇਹਨਾਂ ਬਾਰੇ।
ਸਾਰਿਆਂ ਨੇ ਸਾਈਕਲ ਇੱਥੇ ਹੀ ਲਏ ਹੁੰਦੇ ਨੇ।
ਅੱਛਾ ਜੀ।
ਆਪਣੇ ਬਠਿੰਡੇ 'ਚ ਦੁਕਾਨ ਵੱਡੀ ਮੈਂ ਕਿਹਾ ਇਹੀ ਆ ਤਾਂ ਕਰਕੇ। ਤੇ ਸੋਹਣੀ ਮੁਲਾਕਾਤ ਹੋਈ ਬਾਈ ਤੇਰੇ ਨਾਲ ਯਾਰ।
ਬਹੁਤ ਧੰਨਵਾਦ ਜੀ। ਤੇ ਆਪਾਂ
ਬਾਈ ਉਹਨਾਂ ਨੇ ਵੈਸੇ ਜਿਹੜੇ ਤੁਹਾਨੂੰ ਵੀਡੀਓ ਦੇਖਦੇ ਤੁਹਾਨੂੰ ਜਾਣਦੇ ਹੀ ਆ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇੰਡੀਆ ਦੀਆਂ ਜਿਹੜੀਆਂ ਹੇਠਲੀਆਂ ਸਟੇਟਸ ਨੇ ਉੱਥੋਂ ਤੱਕ ਸਾਰਾ ਘੁੰਮਿਆ ਹੋਇਆ।
ਹਾਂਜੀ ਹਾਂਜੀ
ਤਾਂ ਕਰਕੇ ਜਿਹੜੇ ਜਿਹੜੇ ਥਾਵਾਂ ਤੋਂ ਮੈਂ ਲੰਘਿਆ, ਕਦੇ ਅਸੀਂ ਸਫ਼ਰ ਕੀਤੇ ਆ ਜਾਂ ਵੀਰ ਕਰ ਕੀਤੇ ਆ, ਉਹ ਗੱਲਾਂ ਬਾਤਾਂ ਜਦੋਂ ਸਾਂਝੀਆਂ ਹੁੰਦੀਆਂ ਨੇ ਤਾਂ ਦਿਲਚਸਪ ਹੋ ਜਾਂਦੀ ਆ ਕਹਾਣੀ ਇਹ। ਤੇ ਖੁਸ਼ੀ ਹੁੰਦੀ ਹੈ ਜਦੋਂ ਪਤਾ ਲੱਗਦਾ ਕਿ ਪੰਜਾਬ ਦੇ ਵਿੱਚੋਂ ਆਪਣੇ ਬਹੁਤ ਸਾਰੇ ਮੁੰਡੇ ਸਾਈਕਲਾਂ ਤੇ ਨਿਕਲਦੇ ਆ, ਵੱਖੋ ਵੱਖਰੀਆਂ ਥਾਵਾਂ ਨੂੰ ਦੇਖਦੇ ਆ, ਵੀਡੀਓਜ਼ ਬਣਾਉਂਦੇ ਆ ਤੇ ਉਹ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਨੇ।
ਹਾਂਜੀ ਹਾਂਜੀ। ਤੇ ਬਾਈ ਜੀ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਆਪਾਂ ਵੀ ਤੁਹਾਨੂੰ ਦੇਖ ਕੇ ਹੀ ਜਿਹੜਾ ਸ਼ੁਰੂ ਕੀਤਾ ਸੀਗਾ ਸਾਈਕਲ ਦਾ ਸਫ਼ਰ, ਤੇ ਬੜੀ ਮਨ ਦੇ ਵਿੱਚ ਚਾਹਨਾ ਸੀਗੀ ਹੈ ਨਾ ਵੀ ਬਾਈ ਨੂੰ ਕਦੇ ਨਾ ਕਦੇ ਮਿਲਾਂਗੇ, ਕਦੇ ਨਾ ਕਦੇ ਮਿਲਾਂਗੇ, ਤੇ ਅੱਜ ਰੱਬ ਨੇ ਸਬੱਬ ਬਣਾ ਹੀ ਦਿੱਤਾ ਜੀ।
Thank you ਬਾਈ, ਮੁਲਾਕਾਤ ਹੋ ਗਈ ਬਾਈ।
ਵੈਸੇ ਮੈਂ ਅੱਜ ਆ ਨਹੀਂ ਰਿਹਾ ਸੀਗਾ ਜੀ, ਤੇ ਘਰੇ ਥੋੜ੍ਹੇ ਜਿਹੇ ਕੰਮ ਸੀਗੇ, ਮਾਤਾ ਜੀ ਕਹਿੰਦੇ ਤੂੰ ਅੱਜ ਨਾ ਜਾ ਵੀ ਕੱਲ੍ਹ ਨੂੰ ਜਾਈਂ, ਤੇ ਪਰ ਮੈਂ ਧੱਕੇ ਨਾਲ ਆਇਆ।
ਹਾਂ ਜੀ,
ਮੈਂ ਕਿਹਾ ਚਲੋ, ਮੈਂ ਕਿਹਾ ਅੱਜ ਜਾਣਾ ਹੀ ਜਾਣਾ ਗਾ, ਤੇ ਕੱਲ੍ਹ ਨੂੰ ਕੋਈ ਹੋਰ ਕੰਮ ਕਰ ਲਾਂਗੇ, ਐਵੇਂ ਟਾਈਮ ਕਾਹਨੂੰ ਖਰਾਬ ਕਰਨਾ ਉਹਨਾਂ, ਆਪਾਂ ਸਫ਼ਰ ਸ਼ੁਰੂ ਕਰਨਾ ਗਾ ਜੀ।
ਹਾਂ ਅੱਜ ਮਿਲਣਾ ਸੀ ਬਾਈ ਆਪਾਂ।
ਹਾਂਜੀ, ਤੇ ਬਸ ਰੱਬ ਨੇ ਲਿਖੀ ਸੀਗੀ ਜੀ, ਇੱਥੇ ਰਜਿਸਟਰ 'ਤੇ ਚਾੜੀ ਗਈ ਸੀਗੀ ਵੀ ਭਾਈ ਇੱਥੇ ਹੀ ਮਿਲਣਾ ਆ ਕੇ।
ਥਾਂ ਥਾਂ ਲਿਖੀ ਹੁੰਦੀ ਆ ਨਾ ਜਿਹੜੀ ਕੋਈ, ਇੱਥੇ ਮਿਲਣਾ।
ਹਾਂਜੀ
ਆਪਾਂ ਟਰੈਕ ਟ੍ਰੇਲ ਤੇ ਆ ਕੇ ਖੜਨਾ ਸੀ ਦੋਵਾਂ ਨੇ।
ਹਾਂਜੀ ਹਾਂਜੀ। ਬਾਈ ਬਹੁਤ ਧੰਨਵਾਦ ਜੀ।
ਠੀਕ ਆ ਯਾਰ, ਲਵ you by,
Bhai ji love you to ਜੀ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਮਿਲ ਲਿਆ ਜੀ ਆਪਾਂ ਘੁੱਦਾ ਬਾਈ ਨੂੰ ਤੇ ਮਿਲ ਕੇ ਬਹੁਤ ਦਿਲ ਖੁਸ਼ ਹੋਇਆ ਜੀ। ਨਾਮ ਹੈਗਾ ਇਹਨਾਂ ਦਾ ਪੂਰਾ ਅੰਮ੍ਰਿਤਪਾਲ ਸਿੰਘ ਘੁੱਦਾ, ਘੁੱਦਾ ਪਿੰਡ ਦਾ ਨਾਮ ਆ, ਤੇ ਬਾਈ ਜੀ ਨੇ ਪਿੰਡ ਦਾ ਨਾਮ ਮਸ਼ਹੂਰ ਕੀਤਾ ਹੈਗਾ ਆਪਣੇ ਨਾਂ ਦੇ ਪਿੱਛੇ ਲਾ ਕੇ ਘੁੱਦਾ ਸਿੰਘ। ਤੇ ਟਾਈਮ ਥੋੜ੍ਹਾ ਆਪਾਂ ਨੂੰ ਜ਼ਿਆਦਾ ਹੋ ਗਿਆ ਜੀ, ਕਿਉਂਕਿ ਬਾਈ ਜੀ ਦੀ ਵੇਟ ਕਰੀ ਗਏ ਪਹਿਲਾਂ ਆਪਾਂ, ਹਾਂ ਜ਼ਿਆਦਾ ਹੀ ਹੋ ਗਿਆ।
ਜ਼ਿਆਦਾ ਹੀ ਹੋ ਗਿਆ ਕੁਛ।
ਤੇ ਹੁਣ ਫਿਰ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ, ਪੁਰਾਣੀ ਵੀਡੀਓ ਦੇ ਵਿੱਚ ਵੀ ਭਾਈ ਆਪਾਂ ਸਾਈਕਲ ਜਦੋਂ ਲੈ ਕੇ ਆਵਾਂਗੇ ਤੇ ਉਦੋਂ ਚਲਾ ਕੇ ਹੀ ਲੈ ਕੇ ਆਵਾਂਗੇ। ਤੇ ਹੁਣ ਟਾਈਮ ਜ਼ਿਆਦਾ ਹੋ ਗਿਆ ਜੀ, ਇਸ ਕਰਕੇ ਜਿਹੜਾ ਸਾਈਕਲ ਆਪਾਂ ਨੂੰ ਮੋਟਰਸਾਈਕਲ ਦੇ ਉੱਪਰ ਹੀ ਲੈ ਕੇ ਜਾਣਾ ਪਊਗਾ। ਇਹਨੂੰ ਭਾਈ ਫੋਨ ਆਈ ਜਾਂਦੇ ਆਪਣੇ ਖਿਡਾਰੀ ਨੂੰ, ਕਹਿੰਦੇ ਵੀ ਭਾਈ ਖੇਡਣਾ ਗਾ ਤੇ ਜਲਦੀ ਆ ਜਾ।
ਕਿੰਨੇ ਕੁ ਫੋਨ ਆ ਗਏ?
12-13 ਆ ਗਏ ਘੱਟੋ ਘੱਟ।
ਮਾਫ ਕਰੀ ਭਾਈ, ਮਾਫ ਕਰੀ।
ਨਾ ਨਾ, ਕੋਈ ਨਹੀਂ ਯਾਰ, ਚੱਲ।
ਤੇ ਮੋਟਰਸਾਈਕਲ ਵੀ ਆਪਾਂ ਕਿਸੇ ਦਾ ਮੰਗਵੇਂ ਲੈ ਕੇ ਆਏ ਆ, ਹਜੇ ਉਹਦਾ ਫੋਨ ਨਹੀਂ ਆਇਆ ਵਿਚਾਰੇ ਦਾ।
ਕੋਈ ਨਹੀਂ।
ਚੱਲ ਚੰਗੀ ਗੱਲ ਆ। ਤੇ ਕਰ ਸਟਾਰਟ ਫਿਰ ਹਨਾ, ਤੇ ਸਾਈਕਲ ਆਪਾਂ ਲੱਦ ਹੀ ਲੈਂਦੇ ਉੱਪਰ। ਮੋਟਰਸਾਈਕਲ ਭਾਈ ਖੜਾ ਲਿਆ ਮੁੰਡੇ ਨੇ, ਕਹਿੰਦੇ ਇੱਥੇ ਸਾਈਕਲ ਲਾ ਦੇ ਤੇ ਆਪਣਾ ਪਿੰਡ ਹਜੇ 2 ਕਿਲੋਮੀਟਰ ਪਿਆ ਗਾ। ਤੇ ਕਹਿੰਦਾ ਮੈਂ ਸਾਈਕਲ ਚਲਾ ਕੇ ਲੈ ਕੇ ਜਾਊਂਗਾ। ਦੇਸੀ ਸਾਈਕਲ ਭਾਈ ਇਹੀ ਚਲਾ ਕੇ ਲੈ ਕੇ ਗਿਆ ਸੀ ਆਪਣਾ, ਤੇ ਇਹ ਕਹਿੰਦਾ ਹੁਣ ਮੈਂ ਵੀ ਘਰ ਤੱਕ ਇਹ ਚਲਾ ਕੇ ਲੈ ਕੇ ਜਾਊਂਗਾ, ਤੂੰ ਕਹਿੰਦਾ ਮੋਟਰਸਾਈਕਲ ਤੇ ਆ। ਠੀਕ ਆ ਭਾਈ, ਚਲਾਉਣ ਦੋ ਜੀ। ਹੈ ਬੁਲੀ, ਸਾਈਕਲ ਚਲਾਉਣ ਦਾ ਚਾਅ ਸੀ ਕਿ ਠੰਡ ਲੱਗਦੀ ਸੀਗੀ?
ਬਾਬਾ ਦੋਨੇ ਹੀ ਆ।
ਠੰਡ ਲੱਗਦੀ ਹੁਣ।
ਠੰਡ ਵੀ ਲੱਗਦੀ ਆ, ਬਾਕੀ ਸ਼ੌਕ ਵੀ ਆ ਯਾਰ, ਮੇਰਾ ਵੀ ਜਾਣ ਨੂੰ ਜੀ ਕਰਦਾ, ਪਰ ਹੈ ਆਊਟ ਕੰਮ ਥੋੜਾ ਜਿਹਾ।
ਚੱਲ ਕੋਈ ਨੀ, ਕੋਈ ਨੀ, ਤੈਨੂੰ ਵੀ ਲੈ ਕੇ ਚੱਲਾਂਗੇ ਨਾਲ, ਤੇਰਾ ਵੀ ਇੱਕ ਗੇੜਾ ਕਢਾ ਕੇ ਲਿਆਵਾਂਗੇ। ਤੇ ਦੱਪੀ ਆ ਹੁਣ ਪਿੰਡ ਤੱਕ। ਠੀਕ ਆ, ਆ ਜਾ ਤੁਰਿਆ। ਹਨੇਰਾ ਭਾਈ ਆਪਾਂ ਨੂੰ ਹੋ ਹੀ ਗਿਆ ਸੀ, ਕਿਉਂਕਿ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਭਾਈ ਹਨੇਰਾ ਹੋਣ ਵਾਲਾ, ਤਾਂ ਹੀ ਕਰਕੇ ਜਿਹੜਾ ਆਪਾਂ ਸਾਈਕਲ ਮੋਟਰਸਾਈਕਲ ਤੇ ਚਾੜ੍ਹ ਕੇ ਲੈ ਕੇ ਆਏ ਆ ਵੀ ਹਨੇਰਾ ਹੋ ਜੂ ਜਾਂਦਿਆਂ ਨੂੰ ਘਰੇ, ਤੇ ਠੰਡ ਵੀ ਜਿਹੜੀ ਰਾਤ ਜਿਹਨੂੰ ਵੱਧ ਜਾਂਦੀ ਹੈ, ਤੇ ਤਾਂ ਕਰਕੇ ਸਾਈਕਲ ਫਿਰ ਮੋਟਰਸਾਈਕਲ ਤੇ ਧਰ ਲਿਆ ਸੀਗੇ ਜੀ, ਥੋੜ੍ਹਾ ਜਿਹਾ ਟਾਈਮ ਨਾਲ ਪਹੁੰਚ ਜਾਂਗੇ। ਆ ਕੇ ਲਾਤਾ ਭਾਈ ਸਾਈਕਲ ਘਰੇ, ਤੇ ਹੁਣ ਨਾਲ ਦੀ ਨਾਲ ਭਾਬੀ ਨੂੰ ਕਹਿ ਵੀ ਦਿੱਤਾ ਭਾਈ ਆਪਣਾ ਕੁੜਤਾ ਪਜਾਮਾ ਕੱਢ ਦਿਓ, ਤੇ ਬਿੱਟੂ ਬਾਈ ਕੇ ਕਹੇ ਆਪਾਂ ਪਿੰਡ ਚੱਲਦੇ ਹਾਂ ਜੀ ਹੁਣ, ਕਿਉਂਕਿ ਦੱਸਿਆ ਸੀ ਤੁਹਾਨੂੰ ਹਨਾ ਵੀ ਆਪਣੇ ਫੌਜੀ ਬਾਈ ਕੀ ਘਰੇ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਹੈਗਾ, ਤੇ ਕੱਲ੍ਹ ਨੂੰ ਭੋਗ ਪੈਣਾ ਹੈਗਾ, ਤੇ ਉਹਨਾਂ ਨੇ ਤਾਂ ਤੜਕੇ ਦਾ ਕਿਹਾ ਹੋਇਆ ਵੀ ਤੂੰ ਤੜਕੇ ਆਈ, ਤੇ ਆਪਾਂ ਨੂੰ ਥੋੜ੍ਹਾ ਜਿਹਾ ਸਾਈਕਲ ਵਾਲਾ ਕੰਮ ਸੀਗਾ, ਤਾਂ ਕਰਕੇ ਬਠਿੰਡੇ ਗਏ ਸੀਗੇ ਤੇ ਉੱਥੇ ਹੋ ਗਏ ਲੇਟ, ਤੇ ਹੁਣ ਭਾਈ ਚੱਲਦੇ ਆ, ਤੇ ਉਹੀ ਮਿੱਤਰ ਆਪਣਾ ਇਹੀ ਆਪਾਂ ਨੂੰ ਛੱਡ ਕੇ ਆਊਗਾ ਜੀ। ਕੱਢ ਲੈ ਮੋਟਰਸਾਈਕਲ ਫਿਰ ਉੱਧਰੋਂ।
ਚੱਲ।
ਹਾਂ ਠੀਕ ਆ, ਮੈਂ ਫਿਰ ਰੋਟੀ ਪਾਣੀ ਮੈਂ ਉੱਥੇ ਖਾ ਲੂੰਗਾ। ਠੀਕ ਆ, ਪਹੁੰਚ ਗਿਆ ਭਾਈ ਆਪਾਂ ਚੱਕ ਰਾਮ ਸਿੰਘ ਵਾਲੇ। ਤੇ ਦੋਸਤ ਮਿੱਤਰ ਆਪਣੇ ਭਾਈ ਬੜੇ ਉਹ ਹਨਾ ਵੀ ਜਦੋਂ ਮੈਂ ਇਹਨਾਂ ਨੂੰ ਰਾਤ ਫੋਨ ਕਰ ਲਓ, ਤੜਕੇ ਫੋਨ ਕਰ ਲਓ, ਦੁਪਹਿਰੇ ਫੋਨ ਕਰ ਲਓ, ਤੇ ਪਹਿਲੇ ਬੋਲ ਤੇ ਹਾਜ਼ਰ ਹੁੰਦੇ ਆ। ਚੱਲ ਠੀਕ ਆ ਬਬਲੂ, ਮੈਨੂੰ ਘਰੇ ਪਹੁੰਚ ਕੇ ਫੋਨ ਕਰ ਦੀ।
ਠੀਕ ਹੈ ਜੀ।
ਠੀਕ ਹੈ ਹੈਪੀ?
ਠੀਕ ਹੈ ਬਾਬਾ ਜੀ।
ਇਹ ਆਪਾਂ ਨੂੰ ਸਾਰੇ ਛੱਡਣ ਹੀ ਆਏ ਸੀ, ਕਹਿੰਦੇ ਦੂਰ ਦਾ ਸਫ਼ਰ ਆ ਤੇ ਆਪਣੇ ਤੋਂ ਪੈ ਜਾਂਦਾ 8 ਕਿਲੋਮੀਟਰ ਪੈ ਜਾਂਦਾ ਹੈਗਾ, ਤਾਂ ਕਰਕੇ ਕਹਿੰਦੇ ਤਿੰਨੇ ਜਣੇ ਅਸੀਂ ਮੁੜ ਆਵਾਂਗੇ। ਚੱਲ ਠੀਕ ਹੈ, ਠੀਕ ਹੈ, ਮੈਨੂੰ ਘਰੇ ਪਹੁੰਚ ਕੇ ਫੋਨ ਕਰ ਦਿਓ। ਓਕੇ, ਚੱਲਦੇ ਆ ਭਾਈ ਮਾਤਾ ਨਾਲ ਕਰਦੇ ਆ ਗੱਲਾਂ ਬਾਤਾਂ ਦੋ ਚਾਰ। ਵਾਹਵਾ ਦਿਨ ਹੋ ਗਏ ਮਾਤਾ ਜੀ ਕੋਲ ਆਏ ਨਹੀਂ ਆਪਾਂ, ਤੇ ਅੱਜ ਕਰਦੇ ਆ ਮਾਤਾ ਜੀ ਨਾਲ ਜਾ ਕੇ ਗੱਲਾਂ ਬਾਤਾਂ ਦੋ ਚਾਰ ਸਾਂਝੀਆਂ।
ਬੱਲੇ ਬੱਲੇ ਬੱਲੇ। ਓਏ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਠੀਕ ਹੈ?
ਠੀਕ ਹੋ ਜੀ?
ਤੇਰੀ ਮੰਮੀ ਠੀਕ ਹੈ?
ਮੰਮੀ ਠੀਕ ਹੈ ਜੀ। ਤੁਸੀਂ ਕਿੱਧਰ ਅੱਧੀ ਰਾਤ ਨੂੰ ਲੱਗੇ ਪਏ ਹੋ ਜੀ?
ਤੇ ਹੋਰ ਹੁਣ ਹੋਰ ਕੀ ਕਰਕੇ ਮੰਜਣੇ ਹੀ ਹੈ।
ਠੀਕ ਹੈ ਜੀ। ਤੇ ਬਿੱਟੂ?
ਬਿੱਟੂ ਇੱਧਰ ਆਏਗਾ, ਇਹਨਾਂ ਦੇ ਘਰੇ, ਗਗਨ ਕੇ, ਗਗਨ ਕੇ ਹੈ।
ਅੱਛਾ, ਗਗਨ ਕੇ ਘਰੇ। ਹਾਂ, ਮੈਂ ਲਾਇਆ ਸੀ ਫੋਨ ਉਹਨੂੰ, ਉਹ ਕਹਿੰਦਾ ਮੈਂ ਗਗਨ ਕੇ ਘਰੇ ਹੀ ਆ, ਬਸ ਮੈਂ ਵੀ ਚੱਲਦਾ ਗਗਨ ਕੇ ਘਰੇ।
ਕੀ ਆਦਾ? ਵਗ ਜਾ ਤੂੰ ਵੀ।
ਹਾਂਜੀ,
ਹੋਰ ਕੀ ਜਾਂਦਾ।
ਮੈਂ ਰੱਖਦਾ ਕੱਪੜੇ ਫਿਰ ਜੀ। ਅੰਕਲ ਜੀ ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਆ ਗਏ ਸਾਡੇ ਹੀਰੇ।
ਹਾਂ,
ਕਿਵੇਂ ਰਿਹਾ ਕੈਨੇਡਾ ਅਮਰੀਕਾ ਉੱਥੇ ਪੁੱਤ?
ਕੈਨੇਡਾ ਅਮਰੀਕਾ ਵਧੀਆ ਰਿਹਾ ਜੀ। ਫੁੱਫੜ ਦੇ ਆ ਗਏ ਜੀ ਆਪਾਂ ਫੌਜੀ ਬਾਈ ਦੇ ਘਰ। ਤੇ ਗੋਗੀ ਸਾਹਿਬ ਜੀ, ਗੋਗੀ ਸਾਹਿਬ ਜੀ ਸਤਿ ਸ਼੍ਰੀ ਅਕਾਲ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ ਵਧੀਆ, ਕਾਇਮ।
ਇਹ ਆ ਜੀ ਭਾਈ ਗੋਗੀ ਪੁਰਤਗਾਲੀਆ, ਫੌਜੀ ਦੇ ਨਾਲ ਹੀ ਆਇਆ ਸੀ ਬਾਹਰੋਂ। ਹੋਰ ਕੰਮ ਕਾਰ ਸੈੱਟ ਚੱਲਦਾ ਬਾਈ ਬਾਹਰ?
ਵਧੀਆ ਬਾਈ, ਨਜ਼ਾਰੇ 'ਚ।
ਚਲੋ ਵਧੀਆ ਹੀ ਚਾਹੀਦੇ ਹੋ।
ਤੁਸੀਂ ਦੱਸੋ?
ਬਸ ਵਧੀਆ, ਆਪਾਂ ਵੀ ਤੁਹਾਡੇ ਸਾਹਮਣੇ ਹੀ ਆ।
ਚਲੋ ਵਧੀਆ।
ਤੇ ਅੱਜ ਦਾ ਦਿਨ ਭਾਈ ਆਪਣੇ ਲਈ ਬਹੁਤ ਯਾਦਗਾਰ ਸੀਗਾ ਤੇ ਘੁੱਦਾ ਬਾਈ ਜੀ ਨਾਲ ਮੁਲਾਕਾਤ ਬਹੁਤ ਵਧੀਆ ਲੱਗਿਆ ਜੀ ਉਹਨਾਂ ਨਾਲ ਮਿਲ ਕੇ। ਬਹੁਤ ਜਿਹੜੀਆਂ ਵਧੀਆ ਆਪਾਂ ਨੂੰ ਗੱਲਾਂ ਦੱਸ ਕੇ ਗਏ ਆ ਤੇ ਬਹੁਤ ਜ਼ਿਆਦਾ ਹੀ ਵਧੀਆ ਲੱਗਿਆ ਮਿਲ ਕੇ ਜੀ। ਤੇ ਇੱਕ ਆਹ ਬੱਚੇ ਦਾ ਪੇਜ ਆ ਜੀ, ਬੱਚਾ ਆਪਾਂ ਨੂੰ ਕਾਫੀ ਫੋਨ ਲਾਉਂਦਾ ਹੁੰਦਾ ਵੀ ਭਾਈ ਆਪਣੇ ਚੈਨਲ ਦਾ ਨਾਮ ਬੋਲ ਦਿਓ ਤੁਸੀਂ ਆਪਣੇ ਬਲੌਗ ਦੇ ਵਿੱਚ। ਤੇ ਨਾਮ ਹੈਗਾ ਉਹਨਾਂ ਦਾ ਚੈਨਲ ਦਾ ਮਨੀਸ਼ ਵਲੌਗਰ 77। ਤੇ ਤੁਸੀਂ ਉਹਨੂੰ ਜਾ ਕੇ ਦੇਖ ਲਿਓ ਜੀ ਵੀ ਬੱਚਾ ਕੀ ਕੰਟੈਂਟ ਪਾਉਂਦਾ ਹੈਗਾ, ਕਿੱਦਾਂ ਦੀਆਂ ਵੀਡੀਓ ਪਾਉਂਦਾ ਹੈਗਾ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਉਹਨਾਂ ਦੇ ਪੇਜ 'ਤੇ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਸਵੇਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।